ਤੁਹਾਡਾ ਸਾਰਿਆਂ ਦਾ ਸਵਾਗਤ ਹੈ ਕੌਰ ਸਟੋਰੀ ਬੁੱਕ ਦੇ ਉੱਤੇ। ਇਸੇ ਤਰ੍ਹਾਂ ਦੀਆਂ ਮੋਟੀਵੇਸ਼ਨ ਸਟੋਰੀ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ ਇਸੇ ਤਰ੍ਹਾਂ ਦੀਆਂ ਸਟੋਰੀ ਦੇਖਣ ਲਈ। ਤਾਂ ਚਲੋ ਅੱਜ ਦੀ ਸਟੋਰੀ ਆਪਾਂ ਸ਼ੁਰੂ ਕਰਦੇ ਹਾਂ। ਕਦੇ ਵੀ ਆਪਣੇ ਆਪ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਹੋ ਸਕਦਾ ਤੁਹਾਡੀ ਕਮਜ਼ੋਰੀ ਤੁਹਾਡੀ ਤਾਕਤ ਹੋਵੇ। ਤਾਂ ਚਲੋ ਅੱਜ ਦੀ ਮੋਟੀਵੇਸ਼ਨ ਸਟੋਰੀ ਸ਼ੁਰੂ ਕਰਦੇ ਹਾਂ, ਜੋ ਕਿ ਬਿਲਕੁਲ ਇਸ ਦੇ ਰਿਲੇਟਿਡ ਹੈ, ਜਿਸ ਵਿੱਚ ਇੱਕ ਕਿਸਾਨ ਹੁੰਦਾ ਹੈ, ਇੱਕ ਦੋ ਡੰਡੇ ਉੱਤੇ ਦੋ ਘੜਿਆਂ ਨੂੰ ਬੰਨ੍ਹ ਕੇ ਲੈ ਕੇ ਜਾਂਦਾ ਹੈ, ਜਿਸ ਦੇ ਵਿੱਚੋਂ ਇੱਕ ਘੜਾ ਲੀਕ ਹੁੰਦਾ ਹੈ। ਕਿਸਾਨ ਰੋਜ਼ ਇਸ ਤਰ੍ਹਾਂ ਹੀ ਪਾਣੀ ਲੈ ਕੇ ਜਾਂਦਾ ਹੈ। ਜਿਹੜਾ ਲੀਕ ਘੜਾ ਹੁੰਦਾ ਹੈ, ਉਹ ਦੂਜੇ ਘੜੇ ਨੂੰ ਕਹਿੰਦਾ, ਮੈਨੂੰ ਬਹੁਤ ਦੁੱਖ ਆ ਜਿਸ ਕਰਕੇ ਕਿ ਕਿਸਾਨ ਮੇਰਾ ਕਰਕੇ ਬਿਲਕੁਲ ਵੀ ਪਾਣੀ ਪੂਰਾ ਨਹੀਂ ਲਿਜਾ ਪਾਉਂਦਾ। ਜਿੱਥੇ ਉਸਨੇ ਦੋ ਘੜੇ ਪਾਣੀ ਲੈ ਕੇ ਜਾਣਾ ਹੁੰਦਾ ਹੈ, ਉੱਥੇ ਡੇਢ ਘੜਾ ਹੀ ਪਾਣੀ ਲੈ ਕੇ ਜਾ ਸਕਦਾ ਹੈ। ਮੈਨੂੰ ਬਹੁਤ ਦੁੱਖ ਹੁੰਦਾ ਹੈ ਜਦੋਂ ਕਿਸਾਨ ਇੰਨੀ ਮਿਹਨਤ ਕਰਨ ਦੇ ਬਾਵਜੂਦ ਵੀ ਪੂਰੀ ਤਰ੍ਹਾਂ ਪਾਣੀ ਨਹੀਂ ਲਿਜਾ ਪਾਉਂਦਾ। ਇਸੇ ਤਰ੍ਹਾਂ ਉਹ ਰੋਜ਼ ਘੜੇ ਨੂੰ ਸ਼ਿਕਾਇਤ ਕਰਦਾ ਅਤੇ ਆਪਣੇ ਆਪ ਤੋਂ ਦੁਖੀ ਹੁੰਦਾ ਰਹਿੰਦਾ। ਤਾਂ ਕਿਸਾਨ ਨੇ ਉਹਨਾਂ ਦੀਆਂ ਗੱਲਾਂ ਸੁਣ ਲਈਆਂ। ਉਸਨੇ ਸੋਚਿਆ, ਕਿਉਂ ਨਾ ਇਸ ਘੜੇ ਨੂੰ ਮੈਂ ਇਸਦੀ ਅਸਲੀਅਤ ਦਿਖਾ ਦੇਵਾਂ। ਜਦੋਂ ਉਹਨਾਂ ਨੂੰ ਗੱਲਾਂ ਕਰਦੇ ਸੁਣਿਆ ਤਾਂ ਕਿਸਾਨ ਨੇ ਅਗਲੇ ਦਿਨ ਹੀ ਘੜੇ ਨੂੰ ਕਿਹਾ, ਤੂੰ ਮੇਰੇ ਨਾਲ ਸ਼ਾਮ ਨੂੰ ਪਾਣੀ ਲੈਣ ਚੱਲੀਂ, ਜਦੋਂ ਸ਼ਾਮ ਨੂੰ ਆਵਾਂਗੇ ਤਾਂ ਤੈਨੂੰ ਰਸਤੇ ਵਿੱਚ ਮੈਂ ਕੁਝ ਬਹੁਤ ਵਧੀਆ ਚੀਜ਼ ਦਿਖਾਉਣੀ ਆ, ਤੂੰ ਬਿਲਕੁਲ ਉਦਾਸ ਨਾ ਹੋਇਆ ਕਰ। ਇਹ ਸੁਣਦਿਆਂ ਮੈਂ ਤੈਨੂੰ ਦੇਖ ਲਿਆ ਸੀ, ਕਹਿੰਦਿਆਂ ਹੋਇਆ ਦੂਜੇ ਘੜੇ ਨੂੰ। ਤਾਂ ਉਹ ਰੋਜ਼ ਦੀ ਤਰ੍ਹਾਂ ਉਸ ਨਾਲ ਪਾਣੀ ਲੈਣ ਚੱਲ ਜਾਂਦਾ ਹੈ। ਤਾਂ ਜਦੋਂ ਉਹ ਵਾਪਸ ਆਉਂਦਾ ਹੈ ਤਾਂ ਉਹ ਉਸ ਨੂੰ ਦਿਖਾਉਂਦਾ ਹੈ, ਰਸਤੇ ਵਿੱਚ ਕਾਫੀ ਜਗ੍ਹਾ 'ਤੇ ਨੀਚੇ ਫੁੱਲ ਲੱਗੇ ਹੁੰਦੇ ਹੋਏ ਨੇ। ਤਾਂ ਉਹ ਪਾਣੀ ਲੈ ਕੇ ਇਸੇ ਤਰ੍ਹਾਂ ਹੀ ਵਾਪਸ ਆ ਜਾਂਦਾ ਹੈ। ਤਾਂ ਘੜਾ ਉਸ ਨੂੰ ਕਹਿੰਦਾ, ਤੂੰ ਮੈਨੂੰ ਕੀ ਦਿਖਾਉਣਾ ਸੀ? ਤਾਂ ਉਸ ਨੂੰ ਕਿਸਾਨ ਕਹਿੰਦਾ, ਦੇਖਿਆ ਨਹੀਂ ਰਸਤੇ ਵਿੱਚ ਕਿੰਨੇ ਸੋਹਣੇ ਫੁੱਲ ਲੱਗੇ ਹੋਏ ਨੇ? ਉਹ ਘੜਾ ਕਹਿੰਦਾ, ਹਾਂ ਮੈਂ ਦੇਖੇ, ਬਹੁਤ ਸੋਹਣੇ ਫੁੱਲ ਲੱਗੇ ਹੋਏ ਨੇ, ਜਿਹੜੇ ਕਿ ਰਸਤੇ ਵਿੱਚ ਬਹੁਤ ਵਧੀਆ ਲੱਗਦੇ ਪਏ ਨੇ, ਕਿੰਨੀ ਸੋਹਣੀ ਮਹਿਕ ਆਉਂਦੀ ਪਈ ਸੀ ਉਹਨਾਂ ਫੁੱਲਾਂ ਦੀ। ਤਾਂ ਇਸੇ ਤਰ੍ਹਾਂ ਉਹ ਉਸ ਨੂੰ ਪੁੱਛਦਾ ਹੈ ਕਿ ਇਹ ਉਸੇ ਸਾਈਡ ਘੜੇ ਫੁੱਲ ਉੱਗੇ ਹੋਏ ਨੇ ਜਿਸ ਸਾਈਡ ਤੋਂ ਤੇਰੇ ਵਿੱਚੋਂ ਪਾਣੀ ਲੀਕ ਹੋ ਰਿਹਾ ਸੀ? ਅਤੇ ਘੜਾ ਸੋਚਾਂ ਵਿੱਚ ਪੈ ਜਾਂਦਾ, ਕਹਿੰਦਾ ਹਾਂ ਮੈਨੂੰ ਬਹੁਤ, ਕਿਸਾਨ ਕਹਿੰਦਾ, ਮੈਨੂੰ ਬਹੁਤ ਚਿਰ ਦਾ ਪਤਾ ਹੈ ਕਿ ਤੂੰ ਲੀਕ ਹੋ ਰਿਹਾ, ਤਾਂ ਮੈਂ ਬਾਜ਼ਾਰ ਵਿੱਚੋਂ ਲਿਆ ਕੇ ਫੁੱਲਾਂ ਦੇ ਬੀਜ ਉਸੇ ਸਾਈਡ ਸਿੱਟ ਦਿੱਤੇ ਜਿਸ ਸਾਈਡ ਤੋਂ ਘੜਾ ਲੀਕ ਹੋ ਰਿਹਾ ਸੀ। ਤਾਂ ਤੇਰੇ ਵਿੱਚੋਂ ਪਾਣੀ ਰੋਜ਼ ਉਸ ਫੁੱਲਾਂ ਨੂੰ ਪੈਂਦਾ ਰਿਹਾ ਅਤੇ ਉਹ ਫੁੱਲ ਦੇਖ ਕਿੰਨੇ ਸੋਹਣੇ ਉੱਗ ਗਏ। ਤੇਰੀ ਕਮਜ਼ੋਰੀ ਨਹੀਂ ਸਗੋਂ ਤੇਰੀ ਤਾਕਤ ਬਣੇ ਉਹ ਜੋ ਡੁੱਲਦਾ ਪਾਣੀ ਸੀ, ਜਿਸ ਪਾਣੀ ਨਾਲ ਡੁੱਲ੍ਹ ਡੁੱਲ੍ਹ ਕੇ ਇੰਨੇ ਵਧੀਆ ਫੁੱਲ ਉੱਗ ਗਏ ਨੇ। ਤਾਂ ਇਸ ਆਪਣੇ ਆਪ ਨੂੰ ਤੂੰ ਕਦੇ ਵੀ ਕਮਜ਼ੋਰ ਨਾ ਸਮਝੀਂ। ਮੈਂ ਤਾਂਹੀਓ ਤੈਨੂੰ ਬਦਲਿਆ ਨਹੀਂ ਕਦੀ, ਮੈਂ ਸੋਚਿਆ ਕਿਉਂ ਨਾ ਇਸ ਦੀ ਕਮਜ਼ੋਰੀ ਨੂੰ ਹੀ ਇਸ ਦੀ ਤਾਕਤ ਬਣਾਉਂਦੇ ਹਾਂ। ਤਾਂ ਜਿਸ ਸਾਈਡ ਪਾਣੀ ਡੁੱਲਦਾ ਰਿਹਾ, ਉਸੇ ਸਾਈਡ ਕਿੰਨੇ ਸੋਹਣੇ ਸੁੰਦਰ ਫੁੱਲ ਉੱਗ ਗਏ ਨੇ। ਤਾਂ ਇਸੇ ਤਰ੍ਹਾਂ ਆਪਣੀ ਕਦੇ ਵੀ ਕਮਜ਼ੋਰੀ ਨੂੰ ਨਾ ਸਮਝੋ, ਉਸਨੂੰ ਸਗੋਂ ਆਪਣੀ ਤਾਕਤ ਸਮਝੋ। ਤੁਹਾਡੀ ਕਮਜ਼ੋਰੀ ਵੀ ਤੁਹਾਡੀ ਤਾਕਤ ਹੋ ਸਕਦੀ ਹੈ। ਜੇਕਰ ਤੁਹਾਨੂੰ ਸਾਡੀਆਂ ਮੋਟੀਵੇਸ਼ਨ ਸਟੋਰੀਆਂ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਤੁਹਾਡਾ ਬਹੁਤ ਸਾਰਾ ਧੰਨਵਾਦ ਸਾਡੀ ਇਹ ਸਟੋਰੀ ਸੁਣਨ ਨੂੰ। ਤਾਂ ਮਿਲਦੇ ਹਾਂ ਅਗਲੀ ਨੈਕਸਟ ਸਟੋਰੀ ਵਿੱਚ, ਤਾਂ ਮਿਲਾਂਗੇ, ਬਾਏ।